ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ ਕਰਸ ਕਾਟਨ, ਕਰਸ ਚਨੂਨ ਦੇ ਵਿੱਚ। ਪਹਿਲਾਂ ਵਾਲੀ ਫੈਬਰਿਕ ਦੀ ਜਿਹੜੀ ਕਰਸ ਚਨੂਨ ਦੇ ਵਿੱਚ ਥੋੜੀ ਜਿਹੀ ਜ਼ਿਆਦਾ ਪ੍ਰਾਈਸ ਦੇ ਵਿੱਚ ਸੀ, ਇਸ ਵਾਰ ਆਪਾਂ ਲੈਸ ਪ੍ਰਾਈਸ ਦੇ ਵਿੱਚ ਲੈ ਕੇ ਆਏ ਹਾਂ ਜੀ। ਜਿਹੜੇ ਕਲਰ ਆਪਣੇ ਕੋਲ ਹੈਗੇ ਨੇ ਆਪਾਂ ਵੀਡੀਓ ਦੇ ਵਿੱਚ ਪਾਵਾਂਗੇ। ਬਾਕੀ ਦੋ ਤਿੰਨ ਕਲਰ ਹੀ ਨਹੀਂ ਹੈਗੇ ਇਹਦੇ ਵਿੱਚ, ਛੇ ਸੱਤ ਕਲਰ ਤੇ ਬਾਕੀ ਮੈਂ ਸਾਰੇ ਲੈ ਆਂਦੇ ਨੇ। ਜੋ ਵੀ ਤੁਹਾਨੂੰ ਪਸੰਦ ਹੈ ਤੁਸੀਂ ਲੈ ਸਕਦੇ ਹੋ। ਇਹਦੇ ਕੱਲੀ ਸ਼ਰਟ ਤੇ ਲਾਈਨਿੰਗ ਲੱਗੂਗੀ ਜੀ, ਸਲਵਾਰ ਤੇ ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ ਤੇ ਆਪਣਾ ਨਿਊ ਚੈਨਲ ਹੈ ਆਰ ਕੇ ਬੁਟੀਕ, ਉਹਨੂੰ ਤੁਸੀਂ ਸਬਸਕ੍ਰਾਈਬ ਕਰੋ ਤੇ ਵੀਡੀਓ ਅੱਗੇ ਸ਼ੇਅਰ ਕਰ ਦਿਆ ਕਰੋ। ਇਹ ਵੀਡੀਓ ਨੂੰ ਵੀ ਤੁਸੀਂ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ ਜੀ। ਬਹੁਤ ਵਧੀਆ ਫੈਬਰਿਕ ਰਹੂਗੀ ਜੀ। ਜਿਵੇਂ ਹੁਣ ਤੀਆਂ ਆ ਰਹੀਆਂ ਨੇ, ਰੱਖੜੀਆਂ ਆ ਰਹੀਆਂ ਨੇ, ਨਾਰਮਲ ਰੇਂਜ ਦੇ ਵਿੱਚ ਤੁਸੀਂ ਸੂਟ ਕਿਵੇਂ ਮਰਜ਼ੀ ਪਹਿਨ ਸਕਦੇ ਹੋ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਦੇਖੋ ਜੀ, ਸਾਰਿਆਂ ਤੋਂ ਪਹਿਲਾਂ ਸੂਟ ਮਿਲੂਗਾ ਜੀ ਇਹ ਗ੍ਰੇ ਕਲਰ ਦਾ। ਇਹਦੇ ਨਾਲ ਕਰਸ ਚਨੂਨ ਦੀ ਸ਼ਰਟ ਮਿਲੂਗੀ ਜੀ ਤੁਹਾਨੂੰ। ਦੇਖੋ, ਬਹੁਤ ਵਧੀਆ ਫੈਬਰਿਕ ਹੈ ਇਹ। ਇਹਦੇ ਕੱਲੇ ਤੁਹਾਨੂੰ ਸ਼ਰਟ ਤੇ ਲਾਈਨਿੰਗ ਲਾਉਣ ਦੀ ਲੋੜ ਪਊਗੀ ਜੀ। ਜਿਹੜੀ ਸਲਵਾਰ ਹੈ ਜੀ ਉਹ ਹਲਕਾ ਸੈਲਫ ਪ੍ਰਿੰਟ ਮਿਲੂਗਾ ਜੀ। ਦੇਖੋ, ਇਹ ਘੱਟ ਪ੍ਰਾਈਸ ਦੇ ਵਿੱਚ ਆ ਗਏ ਜੀ। ਦੇਖੋ ਜੀ, ਇਹ ਵੀ ਤੁਹਾਨੂੰ ਟਿਸਟਾ ਦੀ ਚਨੂਨ ਦੀ ਹੀ ਫੈਬਰਿਕ ਮਿਲੂਗੀ ਕਰਸ ਚਨੂਨ ਦੇ ਵਿੱਚ। ਇਹਦੇ ਵਿੱਚ ਚਾਰ ਕਲਰ ਨੇ ਜੀ, ਜੋ ਵੀ ਤੁਹਾਨੂੰ ਪਸੰਦ ਹੈ ਲੈ ਸਕਦੇ ਹੋ। ਬਾਕੀ ਦੋ ਤਿੰਨ ਕਲਰ ਹੋਰ ਨੇ, ਤੁਸੀਂ ਪਿੱਕਾਂ ਲੈ ਲਿਓ, ਜੋ ਵੀ ਤੁਹਾਨੂੰ ਪਸੰਦ ਹੋਊਗਾ ਤੁਸੀਂ ਲੈ ਸਕਦੇ ਹੋ। ਦੇਖੋ ਜੀ, ਇਹ ਲਾਈਟ ਗ੍ਰੇ ਜਿਹਾ ਕਲਰ ਹੈ ਤੇ ਬਾਕੀ ਤੁਸੀਂ ਲੈ ਸਕਦੇ ਹੋ ਜੋ ਵੀ ਪਸੰਦ ਹੈ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਪੰਦਰਾਂ ਸੌ ਪੰਜਾਹ ਰੁਪਏ। ਪੰਦਰਾਂ ਸੌ ਪੰਜਾਹ ਰੁਪਏ ਦੇ ਵਿੱਚ ਸੂਟ ਹੈ ਜਿਹੜਾ ਤੁਹਾਡੇ ਘਰ ਤੱਕ ਪਹੁੰਚ ਜੂਗਾ। ਦੂਸਰਾ ਕਲਰ ਆ ਗਿਆ ਜੀ ਬਲੈਕ ਕਲਰ। ਦੇਖੋ, ਬਹੁਤ ਵਧੀਆ ਫੈਬਰਿਕ ਰਹੂਗੀ ਇਹ ਵੀ, ਹੈ ਨਾ, ਪਾਰਟੀ ਵੀਅਰ ਸੂਟ ਬਣ ਜਾਂਦੇ ਨੇ ਜੀ। ਥੋੜੀ ਜਿਹੀ ਜੇ ਆਪਾਂ ਬ੍ਰਾਂਡ ਦੀ ਚੀਜ਼ ਲੈ ਲਈਏ। ਪਹਿਲਾਂ ਵਾਲੇ ਸੂਟ ਆਪਾਂ ਨੇ ਇੱਕੀ ਇੱਕੀ ਬਾਈ ਬਾਈ ਸੌ ਦੇ ਸੇਲ ਕੀਤੇ ਨੇ ਜੀ। ਇਹ ਘੱਟ ਪ੍ਰਾਈਸ ਦੇ ਵਿੱਚ ਆ ਗਏ, ਪੰਦਰਾਂ ਸੌ ਰੁਪਏ ਦੇ ਵਿੱਚ, ਪੰਦਰਾਂ ਸੌ ਪੰਜਾਹ ਰੁਪਏ ਦੇ ਵਿੱਚ ਸੂਟ ਮਿਲ ਜੂਗਾ ਜੀ ਤੁਹਾਨੂੰ। ਦੇਖੋ ਜੀ, ਸਲਵਾਰ ਦੀ ਫੈਬਰਿਕ ਵੀ ਬਲੈਕ ਰਹੂਗੀ ਜੀ, ਪਿਓਰ ਕਾਟਨ ਦੀ। ਇਹ ਨਾ ਟਿਸਟਾ ਕਾਟਨ ਦੀ ਸਲਵਾਰ ਮਿਲੂਗੀ ਤੁਹਾਨੂੰ, ਸਿੰਪਲ ਕਾਟਨ ਦੀ ਨਹੀਂ ਹੈਗੀ। ਦੇਖੋ ਜੀ, ਇਹਦੀ ਤੁਹਾਨੂੰ ਕੱਲੀ ਇੱਕ ਸ਼ਰਟ ਤੇ ਲਾਈਨਿੰਗ ਲਾਉਣੀ ਪੈਣੀ ਹੈ। ਦੇਖੋ ਜੀ, ਇਹ ਬਲੈਕ ਕਲਰ ਆ ਗਿਆ ਜੀ। ਤੀਸਰਾ ਕਲਰ ਆ ਗਿਆ ਇਸ ਤਰ੍ਹਾਂ ਦਾ, ਬਹੁਤ ਪਿਆਰਾ ਕਲਰ ਆ, ਮਿੱਠਾ ਮਿੱਠਾ ਕਲਰ ਹੈ ਇਹ। ਲਾਈਟ ਫਰੋਜੀ ਜਿਹਾ ਕਲਰ ਹੈ ਇਹ, ਜ਼ਿਆਦਾ ਨਹੀਂ ਹੈਗਾ। ਦੇਖੋ, ਇਸ ਤਰ੍ਹਾਂ ਦੀ ਇਹਦੇ ਵਿੱਚ ਡਿਜ਼ਾਈਨਿੰਗ ਰਹੂਗੀ, ਬਿਲਕੁਲ ਲਾਈਟ weight। ਤੁਹਾਨੂੰ ਜਿਹੜਾ ਸ਼ਰਟ ਦਾ ਕੱਪੜਾ ਰਹੂਗਾ ਜੀ ਉਹ ਬਿਲਕੁਲ ਲਾਈਟ weight ਰਹੂਗਾ। ਜਿਹੜਾ ਮੈਂ ਪਿੰਕ ਸੂਟ ਸਿਲਾਈ ਕੀਤਾ ਆਫ ਵਾਈਟ ਦੇ ਨਾਲ, ਸੇਮ ਫੈਬਰਿਕ ਹੈ ਜੀ, ਉਹ ਤੋਂ ਥੋੜਾ ਜਿਹਾ ਰੇ ਪ੍ਰਾਈਸ ਵੀ ਜਿਹੜਾ ਜ਼ਿਆਦਾ ਸੀਗਾ, ਇਸ ਕਰਕੇ ਇਹਦੇ ਨਾਲ ਇਸ ਤਰ੍ਹਾਂ ਦੀ ਤੁਹਾਨੂੰ ਸਲਵਾਰ ਮਿਲੂਗੀ ਜੀ। ਥੋੜਾ ਜਿਹਾ ਪ੍ਰਾਈਸ ਉਹਦਾ ਇਸ ਲਈ ਵੱਧ ਗਿਆ ਜੀ, ਉਹਦੇ ਨਾਲ ਆਪਾਂ ਨੇ ਮਸਲੀਨ ਦੀ ਸਲਵਾਰ ਰੱਖੀ ਹੋਈ ਹੈ ਜੀ, ਇਹਦੇ ਨਾਲ ਟਿਸਟਾ ਕਾਟਨ ਦੀ ਸਲਵਾਰ ਰੱਖੀ ਹੈ। ਦੇਖੋ ਜੀ, ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਤਿੰਨ ਕਲਰ ਆ ਗਏ ਜੀ। ਚੌਥਾ ਕਲਰ ਆ ਗਿਆ ਜੀ ਇਹਦੇ ਵਿੱਚ ਮਹਿਰੂਨ ਕਲਰ। ਦੇਖੋ ਜੀ, ਚੌਥਾ ਕਲਰ ਇਹਦੇ ਵਿੱਚ ਮਹਿਰੂਨ ਕਲਰ ਆ ਗਿਆ।
ਬਹੁਤ ਪਿਆਰਾ ਕਲਰ ਹੈ ਮਹਿਰੂਨ। ਤੁਸੀਂ ਕਿਵੇਂ ਮਰਜ਼ੀ ਇਹਨੂੰ ਸੂਟ ਨੂੰ ਡਿਜ਼ਾਈਨਦਾਰ ਬਣਾ ਕੇ, ਇਹਦੇ ਵਿੱਚ ਇਹਦੇ ਵਿੱਚ ਤੁਹਾਨੂੰ ਹਲਕਾ ਨਾ ਸੈਲਫ ਪ੍ਰਿੰਟ ਮਿਲੂਗਾ ਸਲਵਾਰ ਦੇ ਵਿੱਚ। ਇਹ ਚਾਰ ਕਲਰ ਨੇ, ਚਾਰਾਂ ਕਲਰਾਂ ਦੇ ਵਿੱਚੋਂ ਇੱਕ ਸੂਟ ਦਾ ਪ੍ਰਾਈਸ ਰਹੂਗਾ ਜੀ ਪੰਦਰਾਂ ਸੌ ਪੰਜਾਹ ਰੁਪਏ। ਸਕਰੀਨ ਦੇ ਉੱਪਰ ਆਪਣਾ ਨੰਬਰ ਚੱਲਦਾ ਹੁੰਦਾ ਜੀ। ਪਲੀਜ਼ ਭੈਣਾਂ ਨੂੰ ਰਿਕਵੈਸਟ ਹੈ ਜੀ, ਜਲਦੀ ਤੋਂ ਜਲਦੀ ਸੂਟ ਤੁਸੀਂ ਆਰਡਰ ਕਰ ਲਿਆ ਕਰੋ। ਇਹ ਸਿੰਗਲ ਸਿੰਗਲ ਸੂਟ ਹੀ ਆਏ ਨੇ, ਮੈਂ ਦੋ ਦਿਨ ਲੇਟ ਹੋ ਗਈ ਜਾਣ ਕਰਿਓ, ਸਾਰਾ ਸੂਟ ਹੈ ਜਿਹੜਾ ਜਿਹੜਾ ਸਟਾਕ ਹੈ ਦੁਕਾਨ ਤੇ ਵੀ ਖਤਮ ਹੋ ਗਿਆ। ਦੇਖੋ ਜੀ, ਇੱਕ ਆਪਾਂ ਤੁਹਾਨੂੰ ਦਿਖਾਉਂਦੇ ਆ ਟਿਸਟਾ ਕਰਸ ਚਨੂਨ ਦੇ ਵਿੱਚ ਹੀ ਹੈ ਇਹ ਫੈਬਰਿਕ, ਇਹ ਉਹਦੇ ਨਾਲ ਦਾ ਹੀ ਹੈ, ਇਹਦਾ ਥੋੜਾ ਜਿਹਾ ਪ੍ਰਾਈਸ ਵੱਧ ਰਹੂਗਾ। ਇਹਦਾ ਪ੍ਰਿੰਟਿੰਗ ਇਸ ਤਰ੍ਹਾਂ ਰਹੂਗੀ ਜੀ। ਦੇਖੋ, ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ, ਇਹਦੇ ਵਿੱਚ ਹਲਕਾ ਰਸਟ ਜਿਹਾ ਕਲਰ ਹੈ, ਆਪਾਂ ਇਹਦੇ ਨਾਲ ਇਸ ਤਰ੍ਹਾਂ ਦੀ, ਇਹਦੇ ਨਾਲ ਆਪਾਂ ਨੇ ਪਿਓਰ ਮਸਲੀਨ ਦੀ ਸਲਵਾਰ ਰੱਖੀ ਹੈ ਜੀ, ਇਸ ਕਰਕੇ ਇਹ ਪ੍ਰਾਈਸ ਵੱਧ ਰਹੂਗਾ। ਇਹਦਾ ਪ੍ਰਾਈਸ ਰਹੂਗਾ ਜੀ ਤੁਹਾਨੂੰ ਦੋ ਹਜ਼ਾਰ ਪੰਜਾਹ ਰੁਪਏ। ਇਹ ਦੋ ਸੂਟ ਨੇ ਆਪਣੇ ਕੋਲੇ, ਇਹ ਆਰਡਰ ਵਾਲੇ ਨੇ। ਜੇ ਤੁਸੀਂ ਇਹ ਲੈਣੇ ਨੇ ਤਾਂ ਤੁਸੀਂ ਜਲਦੀ ਤੋਂ ਜਲਦੀ ਸੂਟ ਹੈ ਜਿਹੜਾ ਆਪਣਾ ਆਰਡਰ ਕਰ ਸਕਦੇ ਹੋ। ਦੇਖੋ, ਇਹ ਸੂਟ ਤੁਹਾਨੂੰ ਮਿਲੂਗਾ ਜੀ ਦੋ ਹਜ਼ਾਰ ਪੰਜਾਹ ਰੁਪਏ ਦੇ ਵਿੱਚ। ਜਿਹੜੇ ਨੀਚੇ ਵਾਲੇ ਸੂਟ ਨੇ ਜੀ, ਉਹ ਮਿਲਣਗੇ ਜੀ ਪੰਦਰਾਂ ਸੌ ਪੰਜਾਹ ਰੁਪਏ ਦੇ ਵਿੱਚ। ਦੇਖੋ, ਜੋ ਵੀ ਤੁਹਾਨੂੰ ਸੂਟ ਪਸੰਦ ਹੈ, ਬਹੁਤ ਪਿਆਰੇ ਕਲਰ ਨੇ, ਬਹੁਤ ਸੋਹਣੇ ਸਿੰਪਲ ਸੋਬਰ ਜਿਹੇ ਕਲਰ ਨੇ, ਜੋ ਵੀ ਪਸੰਦ ਹੈ ਤੁਸੀਂ ਲੈ ਸਕਦੇ ਹੋ। ਚਲੋ ਜੀ, ਮੈਂ ਤੁਹਾਨੂੰ ਪੰਜ ਛੇ ਪੰਜ ਛੇ ਕਲਰ ਦਿਖਾ ਦਿੱਤੇ ਨੇ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਇੱਕ ਆਪਣੇ ਕੋਲੇ ਟਿਸਟਾ ਟੈਬੀ ਦੇ ਵਿੱਚ ਇੱਕ ਸਿੰਗਲ ਸੂਟ ਰਹਿ ਗਿਆ ਜੀ। ਦੇਖੋ, ਇਹ ਇਸ ਤਰ੍ਹਾਂ ਦੀ ਇਹਦੀ ਪ੍ਰਿੰਟਿੰਗ ਰਹੂਗੀ ਜੀ, ਇਹਦੇ ਨਾਲ ਮਜੈਂਟਾ ਕਲਰ ਦੀ ਸਲਵਾਰ ਹੈ। ਇਹ ਸਿੰਗਲ ਸੂਟ ਹੈ, ਇਸ ਕਰਕੇ ਆਪਾਂ ਇਹਨੂੰ ਘੱਟ ਪ੍ਰਾਈਸ ਦੇ ਵਿੱਚ ਲਾ ਰਹੇ ਹਾਂ। ਜੇ ਇਹ ਤੁਸੀਂ ਨੇ ਸੂਟ ਲੈਣਾ, ਵੈਸੇ ਆਪਾਂ ਇਹ ਇੱਕੀ ਸੌ ਦਾ ਸੇਲ ਕਰ ਰਹੇ ਹਾਂ ਜੀ, ਇਹਦਾ ਆਪਾਂ ਅੱਜ ਘੱਟ ਪ੍ਰਾਈਸ ਕਰ ਦਾਂਗੇ। ਇਹ ਸਿੰਗਲ ਸੂਟ ਰਹਿ ਗਿਆ, ਜਿਨ੍ਹਾਂ ਭੈਣਾਂ ਨੇ ਲੈਣਾ ਤਾਂ ਤੁਸੀਂ ਲੈ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਅਠਾਰਾਂ ਸੌ ਪੰਜਾਹ ਰੁਪਏ। ਸਿੰਗਲ ਸੂਟ ਹੈ, ਜੇ ਤੁਸੀਂ ਲੈਣਾ ਤਾਂ ਤੁਸੀਂ ਲੈ ਸਕਦੇ ਹੋ। ਇਹਦਾ ਅਠਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਤੁਹਾਨੂੰ ਸੂਟ ਆ ਜਿਹੜਾ ਇਹ ਮਿਲ ਜੂਗਾ। ਦੇਖੋ ਜੀ। ਚਲੋ ਜੀ, ਬਾਕੀ ਤੁਹਾਡੀ ਚੋਇਸ ਹੈ। ਮੈਂ ਤੁਹਾਨੂੰ ਸਾਰੀ ਫੈਬਰਿਕ ਬਾਰੇ ਹਨਾ ਡਿਟੇਲ ਦੇ ਦਿੰਦੀ ਹੁੰਦੀ ਆ। ਆਪਾਂ ਨਾਰਮਲ ਬ੍ਰਾਂਡ ਹੈ ਜਿਹੜੇ, ਉਹ ਵੀ ਦੱਸ ਕੇ ਦਿੰਦੇ ਆ। ਜਦੋਂ ਆਪਾਂ ਕੋਈ ਸਿੰਪਲ ਕਾਟਨ ਦੇ ਸੂਟ ਵੈਸੇ ਤੁਹਾਨੂੰ ਵੀਡੀਓ ਤਾਂ ਪਾਉਂਦੇ ਆ, ਉਹ ਵੀ ਆਪਾਂ ਸਾਰੀ ਡਿਟੇਲ ਦਿੰਦੇ ਆ। ਜਿਹੜਾ ਬ੍ਰਾਂਡ ਦਾ ਫੈਬਰਿਕ ਹੋਊਗਾ ਜੀ, ਉਹਦਾ ਪ੍ਰਾਈਸ ਹੈ ਥੋੜਾ ਜਿਹਾ ਕੋਸਟਲੀ ਹੋ ਜਾਂਦਾ, ਤੁਹਾਨੂੰ ਪਤਾ ਹੀ ਹੈ ਹਨਾ। ਫਿਰ ਉਹਦੀ ਜੀ ਆਪਾਂ ਇਹ ਚੀਜ਼ ਨਹੀਂ ਨਾ ਹਨਾ, ਕਾਟਨ ਦਾ ਜਿਵੇਂ ਆਪਾਂ ਘਰ ਦੇ ਵਿੱਚ ਵੀ ਯੂਜ਼ ਕਰ ਸਕਦੇ ਹਾਂ, ਜਿਵੇਂ ਹੁਣ ਆਪਾਂ ਨੇ ਕਿਤੇ ਪਾਰਟੀ ਵੀਅਰ ਜਾਂ ਕਿਤੇ ਪ੍ਰੋਗਰਾਮ ਤੇ ਜਾਣਾ, ਉੱਥੇ ਥੋੜੀ ਜਿਹੀ ਆਪਾਂ ਨੂੰ ਵਧੀਆ ਫੈਬਰਿਕ ਹੀ ਆਪਾਂ ਨੂੰ ਪਹਿਨਣੀ ਪੈਂਦੀ ਹੈ। ਚਲੋ ਜੀ, ਜੋ ਵੀ ਤੁਹਾਨੂੰ ਸੂਟ ਪਸੰਦ ਹੈ, ਬਾਕੀ ਤੁਹਾਡੀ ਚੋਇਸ ਹੈ, ਜਿਵੇਂ ਦੀ ਤੁਸੀਂ ਸਾਤੋਂ ਸੂਟ ਹੈ ਜਿਹੜਾ ਆਰਡਰ ਕਰੋਗੇ, ਉਵੇਂ ਦਾ ਸੂਟ ਹੈ ਤੁਹਾਡੇ ਘਰ ਤੱਕ ਪਹੁੰਚ ਜੂਗਾ। ਪਲੀਜ਼ ਰਿਕਵੈਸਟ ਹੈ ਭੈਣਾਂ ਨੂੰ, ਜਲਦੀ ਜਲਦੀ ਤੁਸੀਂ ਆਰਡਰ ਕਰੋ ਜੀ। ਇੱਕ ਇੱਕ ਸਿੰਗਲ ਸਿੰਗਲ ਸੂਟ ਸਾਤੋਂ ਲੈ ਕੇ ਦੇਖੋ ਜੀ, ਬਾਅਦ ਦੇ ਵਿੱਚ ਤੁਹਾਨੂੰ ਪਤਾ ਲੱਗ ਜੂਗਾ ਕਿਵੇਂ ਦੀ ਇਹ ਫੈਬਰਿਕ ਰਹੂਗੀ ਜੀ, ਕਿਵੇਂ ਦੀ ਹੈ ਨਾ। ਬਾਕੀ ਤੁਸੀਂ ਦੇਖਦੇ ਹੋ ਹਨਾ, ਹਰ ਇੱਕ ਕੋਲੇ ਫੋਨ ਹੈ, ਹਰ ਇੱਕ ਭੈਣ ਹਰ ਇੱਕ ਬੁਟੀਕ ਵਾਲੇ ਦੇ ਸੂਟ ਚੈੱਕ ਕਰਦੀ ਹੈ। ਪ੍ਰਾਈਸ ਦਾ ਵੀ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਜੀ ਤੇ ਫੈਬਰਿਕ ਦਾ ਵੀ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਕਿਵੇਂ ਦਾ। ਬਾਕੀ ਜਿੰਨਾ ਭੈਣਾਂ ਨੇ ਵਰਕ ਵਾਲੇ ਸੂਟ ਆਰਡਰ ਕਰਵਾਉਣੇ ਨੇ ਜੀ, ਤੁਸੀਂ ਵਰਕ ਤਿਆਰ ਕਰਵਾਉਣੇ ਨੇ, ਤਾਂ ਤੁਸੀਂ ਉਹਨਾਂ ਦਾ ਆਰਡਰ ਜਲਦੀ ਕਰ ਲਓ, ਕਿਉਂ ਫਿਰ ਹੁਣ ਤਿਉਹਾਰ ਅੱਗੇ ਆਉਂਦੇ ਜਾਂਦੇ ਨੇ ਜੀ, ਇਸ ਕਰਕੇ ਨਾ ਕਾਰੀਗਰਾਂ ਕੋਲ ਵੀ ਕਾਫੀ ਰਸ਼ ਹੋ ਜਾਂਦਾ, ਫਿਰ ਆਪਾਂ ਨੂੰ ਟਾਈਮ ਲੱਗ ਜਾਂਦਾ। ਪਲੀਜ਼ ਰਿਕੁਐਸਟ ਹੈ, ਤੁਸੀਂ ਜਲਦੀ ਤੋਂ ਜਲਦੀ ਆਪਣੇ ਆਰਡਰ ਬੁੱਕ ਕਰੋ ਜੀ। ਮੈਂ ਫਿਰ ਤੋਂ ਤੁਹਾਨੂੰ ਰਿਕੁਐਸਟ ਕਰਦੀ ਹਾਂ ਜੀ, ਆਪਣੇ ਚੈਨਲ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਿਆ ਕਰੋ, ਵੀਡੀਓ ਨੂੰ ਲਾਈਕ ਕਮੈਂਟ ਕਰਕੇ ਦੱਸਿਆ ਕਰੋ ਜੀ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।